ਲੋਕ ਸਭਾ ਹਲਕਾ ਫਰੀਦਕੋਟ ਦੇ ਬਹੁਤ ਹੀ ਸਤਿਕਾਰਯੋਗ ਭੈਣੋ, ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਵੀਰੋ, ਮੈਂ ਦੋ ਚਾਰ ਬੇਨਤੀਆਂ ਲੋਕ ਸਭਾ ਹਲਕਾ ਫਰੀਦਕੋਟ ਦੇ ਇਲੈਕਸ਼ਨ ਬਾਰੇ ਤੁਹਾਡੇ ਚਰਨਾਂ ਵਿੱਚ ਕਰਨੀਆਂ ਚਾਹੁੰਦਾ। ਸਤਿਕਾਰਯੋਗ ਵੀਰੋ, ਬੜੇ ਪੁਰਾਣੇ ਸਮੇਂ ਤੋਂ ਇੱਕ ਸਿਸਟਮ ਜਿਹੜਾ ਚੱਲਦਾ ਆ ਰਿਹਾ ਸੀਗਾ ਕਿ ਮੈਂਬਰ ਪਾਰਲੀਮੈਂਟ ਦੀ ਚੋਣ ਹੋਵੇ, ਐਮਐਲਏ ਦੀ ਚੋਣ ਹੋਵੇ, ਦੂਸਰੀਆਂ ਚੋਣਾਂ ਤਾਂ ਥੱਲੇ ਵਾਲੀਆਂ ਤਾਂ ਚਲੋ ਆਪਣੇ ਇਲਾਕੇ ਦੇ ਜਿਹੜੇ ਵੀਰ ਆ ਉਹ ਹੀ ਲੜਦੇ ਸੀ। ਇਹ ਸਾਰੇ ਦੇ ਸਾਰੇ ਇਲੈਕਸ਼ਨ ਉਸ ਹਲਕੇ ਦੇ ਲੋਕ ਲੜਦੇ ਹੁੰਦੇ ਸੀ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹ ਆਪਣੇ ਜਿਹੜੇ ਕੰਮ ਸਵਾਰਦੇ ਸੀ। ਆਪਾਂ ਉਹਨਾਂ ਨੂੰ ਬੜੇ ਆਰਾਮ ਨਾਲ ਜਾ ਕੇ ਮਿਲ ਕੇ ਆਪਣਾ ਜਿਹੜਾ ਮਸਲੇ ਹੱਲ ਕਰਾ ਲੈਂਦੇ ਸੀ। ਪਿਛਲੇ ਕੁਝ ਸਮੇਂ ਤੋਂ ਜਿਹੜਾ ਇਹ ਨਵਾਂ ਹੀ ਕੰਮ ਚੱਲਿਆ ਹੈ ਕਿ ਬੜੇ ਬੜੇ ਸੈਲੀਬ੍ਰਿਟੀ ਔਰ ਜਿਵੇਂ ਕਲਾਕਾਰ ਹੈ, ਇਹਨਾਂ ਨੂੰ ਇਲੈਕਸ਼ਨ ਦੇ ਵਿੱਚ ਉਤਾਰਿਆ ਜਾਣ ਲੱਗਾ ਹੈ, ਕਿਉਂਕਿ ਇਹਨਾਂ ਦੇ ਕੋਲੇ ਪੈਸਾ ਜ਼ਰੂਰ ਹੁੰਦਾ ਹੈ, ਪਰ ਰਾਜਨੀਤਿਕ ਤਜਰਬਾ ਜਿਹੜਾ ਉਹ ਬਿਲਕੁਲ ਨਹੀਂ ਹੁੰਦਾ, ਕਿਉਂਕਿ ਉਹੀ ਲੋਕ ਹੈ ਜਿਹੜੇ ਲੋਕਾਂ ਦੇ ਕੰਮ ਕਰ ਸਕਦੇ ਆ, ਜਿਹੜੇ ਇਸ ਗੱਲ ਵਿੱਚ ਗਿੱਝੇ ਹੁੰਦੇ ਆ, ਕਿਉਂਕਿ ਸਮਾਜ ਸੇਵਾ ਜਾਂ ਰਾਜਨੀਤੀ ਹੈ ਜਿਹੜੀ, ਇਹ ਹਰ ਇੱਕ ਇਨਸਾਨ ਦੇ ਵੱਸ ਦੀ ਗੱਲ ਨਹੀਂ, ਕਿਉਂਕਿ ਪੋਲਿਟਿਕਸ ਦੇ ਵਿੱਚ ਸਵੇਰ 5 ਵਜੇ, 6 ਵਜੇ ਤੋਂ ਜਿਹੜੇ ਘੰਟੀਆਂ ਆਪਣੀਆਂ ਵੱਜਣੀਆਂ ਸ਼ੁਰੂ ਹੋ ਜਾਂਦੀਆਂ ਔਰ ਸ਼ਾਮ ਤੱਕ ਆ ਜਿਹੜਾ ਉਹ ਲੀਡਰ ਨੂੰ ਆਪਾਂ ਫੋਨ ਕਰਦੇ ਰਹਿੰਦੇ ਆ। ਸੋ ਇਹ ਜਿਹੜਾ ਕਲਾਕਾਰ ਵੀਰ ਹੈ ਜਾਂ ਜਿਹੜੇ ਬਾਹਰ ਤੋਂ ਆਏ ਕੈਂਡੀਡੇਟ ਹੈ, ਇਹ ਆਪਣੇ ਕਿਸੇ ਕੰਮ ਦੇ ਵਿੱਚ ਬਿਲਕੁਲ ਆਪਣੀ ਮਦਦ ਨਹੀਂ ਕਰ ਸਕਦੇ, ਨਾ ਇਹ ਹਲਕੇ ਦਾ ਵਿਕਾਸ ਕਰ ਸਕਦੇ ਆ, ਕਿਉਂਕਿ ਹਲਕੇ ਦਾ ਵਿਕਾਸ ਵੀ ਉਹੀ ਲੋਕ ਕਰਦੇ ਆ ਜੋ ਆਪਣੇ ਤੋਂ ਪਿੰਡਾਂ ਵਿੱਚ ਜਾ ਕੇ ਪੁੱਛਦੇ ਆ ਵੀ ਕੀ ਹੋਣ ਵਾਲਾ ਹੈ, ਕੀ ਕਰਨ ਵਾਲਾ ਹੈ, ਔਰ ਰਲ ਮਿਲ ਕੇ ਜਿਹੜਾ ਉਹ ਵਿਕਾਸ ਹੈ ਹਲਕੇ ਦਾ ਉਹ ਹੁੰਦਾ। ਔਰ ਇਹ ਲੋਕ ਸਭਾ ਹਲਕਾ ਜਿਹੜਾ ਫਰੀਦਕੋਟ ਹੈ, ਇਹ ਆਪਾਂ ਇਹ ਤਜਰਬੇ ਜਿਹੜੇ ਪਹਿਲਾਂ ਵੀ ਕਰ ਚੁੱਕੇ ਹਾਂ, ਕਿਉਂਕਿ ਇਲੈਕਸ਼ਨ ਜਿੱਤ ਕੇ ਇੱਥੋਂ ਕੈਂਡੀਡੇਟ ਚਲੇ ਜਾਂਦੇ ਆ ਔਰ ਉਸ ਤੋਂ ਬਾਅਦ ਨਾ ਉਹਨਾਂ ਦਾ ਕੋਈ ਫੋਨ, ਨਾ ਉਹਨਾਂ ਦਾ ਆਪਣੇ ਨਾਲ ਕੋਈ ਤਾਲਮੇਲ ਰਹਿੰਦਾ। ਸੋ ਮੇਰੀ ਤੁਹਾਡੇ ਸਾਰੇ ਵੀਰਾਂ ਦੇ ਚਰਨਾਂ ਵਿੱਚ ਇਹ ਬੇਨਤੀ ਹੈ, ਕਿਉਂਕਿ ਜਿਸ ਤਰ੍ਹਾਂ ਕਾਂਗਰਸ ਵੱਲੋਂ ਜੋ ਬੀਬੀ ਜੀ ਕੈਂਡੀਡੇਟ ਦਿੱਤੇ ਗਏ ਆ, ਉਹ ਵੀ ਬਾਹਰ ਦੇ ਸਿਟੀਜ਼ਨ ਦੱਸੇ ਜਾਂਦੇ ਆ, ਬਾਹਰ ਦੇ ਵਸਨੀਕ ਹੈ, ਉਹਨਾਂ ਨੇ ਵੀ ਇਲੈਕਸ਼ਨ ਤੋਂ ਬਾਅਦ ਆਪਦਾ ਜਿਹੜਾ ਬੱਚਿਆਂ ਦੇ ਵਿੱਚ ਚਲੇ ਜਾਣਾ। ਇਸੇ ਤਰ੍ਹਾਂ ਜਿਹੜੇ ਦੋਵੇਂ ਕਲਾਕਾਰ ਵੀਰ ਹੈ, ਇਹ ਬਿਲਕੁਲ ਹੀ ਆਪਣੇ ਹਲਕੇ ਨਾਲ ਵੀ ਇਹਨਾਂ ਦਾ ਕੋਈ ਸਬੰਧ ਨਹੀਂ ਔਰ ਵੱਡੇ ਵੱਡੇ ਇਹਨਾਂ ਦੇ ਜਿਹੜੇ ਮਤਲਬ ਪ੍ਰੋਜੈਕਟ ਹੁੰਦੇ ਆ ਫਿਲਮਾਂ ਵਗੈਰਾ ਦੇ, ਉਹ ਇਹਨਾਂ ਨੇ ਉੱਥੇ ਜਾ ਕੇ ਕਰਨੇ ਹੁੰਦੇ ਆ। ਸੋ ਮੇਰੀ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਕਿ ਲੋਕ ਸਭਾ ਹਲਕਾ ਫਰੀਦਕੋਟ ਦੇ ਵਿਕਾਸ ਦੇ ਲਈ ਔਰ ਆਪਣੇ ਨਿੱਜੀ ਜਿਹੜੇ ਕੰਮਾਂ ਦੇ ਲਈ ਆਪਾਂ ਨੂੰ ਜਿਹੜਾ ਕੈਂਡੀਡੇਟ ਸਰਦਾਰ ਰਾਜਵਿੰਦਰ ਸਿੰਘ ਹੈ, ਜੋ ਕਿ ਸੀਤਲ ਸਾਹਿਬ ਐਮਐਲਏ ਸਾਹਿਬ ਦੇ ਬੇਟੇ ਆ ਧਰਮਕੋਟ ਤੋਂ, ਔਰ ਬਹੁਤ ਹੀ ਪੜ੍ਹੇ ਲਿਖੇ ਇਨਸਾਨ ਹੈ ਔਰ ਰਾਜਨੀਤੀ ਦੇ ਵਿੱਚ ਬੜਾ ਪੁਰਾਣਾ ਤਜਰਬਾ ਹੈ, ਔਰ ਮੈਨੂੰ ਪੂਰੀ ਉਮੀਦ ਹੈ ਕਿ ਜੇ ਉਹਨਾਂ ਦੇ ਸਿਰ ਤੇ ਆਪਾਂ ਹੱਥ ਰੱਖੀਏ, ਉਹ ਜਾ ਕੇ ਲੋਕ ਸਭਾ ਦੇ ਵਿੱਚ ਆਪਣੀ ਗੱਲ ਹੈ ਬਾਖੂਬੀ ਰੱਖ ਸਕਦੇ ਆ ਔਰ ਫਰੀਦਕੋਟ ਦੇ ਵਿਕਾਸ ਦੇ ਲਈ ਉਹ ਬਹੁਤ ਵੱਡਾ ਯੋਗਦਾਨ ਪਾ ਸਕਦੇ ਆ। ਸੋ ਮੇਰੀ ਤੁਹਾਡੇ ਸਾਰੇ ਵੀਰਾਂ ਦੇ ਚਰਨਾਂ ਵਿੱਚ ਇਹ ਬੇਨਤੀ ਹੈ ਕਿ ਆਪਣਾ ਇੱਕ ਇੱਕ ਜਿਹੜਾ ਕੀਮਤੀ ਵੋਟ ਹੈ, ਉਹ ਬਾਈ ਰਾਜਵਿੰਦਰ ਸਿੰਘ ਜੀ ਜੋ ਹੈ, ਉਹਨਾਂ ਦੇ ਹੱਕ ਵਿੱਚ ਪਾ ਕੇ, ਤੱਕੜੀ ਤੇ ਮੋਹਰਾਂ ਲਾ ਕੇ ਉਹਨਾਂ ਨੂੰ ਕਾਮਯਾਬ ਕਰਕੇ ਲੋਕ ਸਭਾ ਵਿੱਚ ਭੇਜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।